ਕਈ ਲੋਕ ਕਹਿੰਦੇ ਨੇ ਕਿ ਖਾਲਿਸਤਾਨ ਦੇ ਨਾਮ ਦੇ ਉੱਤੇ ਬਾਰਗੇਨਿੰਗ ਹੋਏਗੀ, ਕਿ ਜੇ ਅਮਰੀਕਾ ਖਾਲਿਸਤਾਨ ਦੀ ਮੁਹਿੰਮ ਨੂੰ ਦੱਬਣ ਲਈ ਭਾਰਤ ਦੀ ਮਦਦ ਕਰੇਗਾ ਤਾਂ ਭਾਰਤ ਕੁਝ ਵੀ ਕਰਨ ਲਈ ਤਿਆਰ ਹੋ ਜਾਏਗਾ ਅਮਰੀਕਾ ਲਈ। ਪਰ ਚੰਗੀ ਤਰ੍ਹਾਂ ਵਿਚਾਰ ਵਟਾਂਦਰਾ ਕਰਕੇ ਜੇ ਅਸੀਂ ਸੋਚੀਏ ਤਾਂ ਭਾਰਤ ਤਾਂ ਖਾਲਿਸਤਾਨ ਦੀ ਜਿਹੜੀ ਇੱਕ ਲਹਿਰ ਹੈ ਜਾਂ transnationalrepression ਦੀ ਜਿਹੜੀਆਂ ਘਟਨਾਵਾਂ ਹੋਈਆਂ ਨੇ, ਉਹਨਾਂ ਨੂੰ ਲੈ ਕੇ ਹੀ ਭਾਰਤ ਤਾਂ ਗੋਡੇ ਥੱਲੇ ਆਇਆ ਹੋਇਆ ਅਮਰੀਕਾ ਦੇ ਪਹਿਲਾਂ ਹੀ। ਤਾਂ ਉਸੇ ਇਸ਼ੂ ਦੇ ਉੱਤੇ, ਉਸੇ ਮੁੱਦੇ ਦੇ ਉੱਤੇ ਭਾਰਤ ਅਮਰੀਕਾ ਦੇ ਨਾਲ ਬਾਰਗੇਨਿੰਗ ਕਿਵੇਂ ਕਰ ਸਕਦਾ, ਜਿਹੜੇ ਇਸ਼ੂ ਅਤੇ ਜਿਹੜੇ ਮੁੱਦੇ ਦੇ ਉੱਤੇ ਉਹ ਅਮਰੀਕਾ ਦੇ ਥੱਲੇ ਆਇਆ ਹੋਇਆ? ਕਿਸੇ ਵੀ ਤਰੀਕੇ ਨਾਲ ਇਹ ਗੱਲ ਜੱਚਦੀ ਨਹੀਂ ਹੈ, ਕਿਉਂਕਿ ਅਮਰੀਕਾ ਅਤੇ ਕੈਨੇਡਾ ਨੇ transnationalrepression ਦੇ ਮੁੱਦੇ ਉੱਤੇ, ਖਾਲਿਸਤਾਨ ਦੇ ਮੁੱਦੇ ਦੇ ਉੱਤੇ ਹੀ ਭਾਰਤ ਨੂੰ ਘੇਰਿਆ, ਬਾਕੀ ਮੁੱਦਿਆਂ ਦੇ ਉੱਤੇ ਘੇਰਿਆ ਨਹੀਂ ਭਾਰਤ। ਸੋ ਪਹਿਲਾ ਮੁੱਦਾ ਇਹੋ ਹੀ ਆ ਸੋਵਰੇਨਟੀ ਦਾ। ਉਸ ਤੋਂ ਬਾਅਦ ਅਡਾਨੀ ਵਾਲਾ ਮੁੱਦਾ, ਉਸ ਤੋਂ ਬਾਅਦ ਫੈਂਟਾਨਿਲ ਦਾ ਮੁੱਦਾ, ਉਸ ਤੋਂ ਬਾਅਦ ਬ੍ਰਿਕਸ ਦਾ ਮੁੱਦਾ, ਮੁੱਦੇ ਕਈ ਨੇ। ਤਾਂ 30% ਜਿਹੜਾ ਟੈਰਿਫ ਹੈ ਘਟਾਇਆ ਜਾਣਾ, ਇਹ ਉਹਨਾਂ ਨੇ ਤਾਂ ਕੀਤਾ ਕਿ ਜਾਨ ਜਿਹੜੀ ਬਚ ਗਈ ਤਾਂ ਜਾਨ ਬਚੀ ਸੋ ਲੱਖੋਂ ਪਾਏ, ਜਾਨ ਬਚਾਓ ਆਪਣੀ। ਸੋ ਭਾਰਤ ਉਸ ਪੱਧਰ ਤੇ ਆਇਆ ਹੋਇਆ ਜਾਨ ਬਚਾਉਣ ਲਈ। ਤੇ ਇਹਦੇ 'ਚ ਅਸੀਂ ਹਮੇਸ਼ਾ ਹੀ ਗੱਲ ਕਰਦੇ ਹਾਂ ਕਿ ਇੱਕ ਅਜਿਹਾ ਚੋਰਾਂ ਦਾ ਰਾਜ, ਅਜਿਹਾ ਠੱਗਾਂ ਦਾ ਰਾਜ ਹੈ ਭਾਰਤ, ਜਿਸ ਦੇ ਵਿੱਚ ਜੇ ਅਸੀਂ ਕੁਆਲਿਟੀਆਂ ਗਿਣਨ ਲੱਗੀਏ ਦਿਖਾਈ ਨਹੀਂ ਦਿੰਦੀਆਂ, ਉਹਦੇ ਚੰਗੇ ਗੁਣਾਂ ਨੂੰ ਲੱਭਣ ਲੱਗੀਏ ਤਾਂ ਉਹਦੇ ਤੇ ਚਰਚਾ ਕੀਤੀ ਨਹੀਂ ਜਾ ਸਕਦੀ, ਮਿਲਦਾ ਨਹੀਂ ਕੋਈ, ਲੱਭਦਾ ਨਹੀਂ। ਜਦੋਂ ਅਸੀਂ ਉੱਥੋਂ ਦੀ ਜਿਹੜੀ ਪ੍ਰਸ਼ਾਸਨ ਦੇ ਵਿੱਚ ਗਿਰਾਵਟਾਂ ਨੇ, ਕਮੀਆਂ ਨੇ, ਵਿਭਚਾਰ ਨੇ ਉਹਦੇ 'ਚ, ਤੇ ਬਾਇਸਡ ਲੀਗਲ ਸਿਸਟਮ ਆ ਉੱਥੋਂ ਦਾ, ਬਾਇਸਡ ਕਨਸਟੀਟਿਊਸ਼ਨ ਆ ਉੱਥੋਂ ਦਾ, ਜਦੋਂ ਅਸੀਂ ਉਹਦੇ ਤੇ ਗੱਲਾਂ ਕਰਨ ਲੱਗ ਜਾਈਏ ਤਾਂ ਮੈਨੂੰ ਲੱਗਦਾ ਕਿ ਕਈ ਘੰਟਿਆਂ ਤੱਕ ਅਸੀਂ ਉਹਦੇ ਤੇ ਗੱਲਾਂ ਕਰ ਸਕਦੇ ਹਾਂ। ਸੋ ਇਹ ਸਾਰਾ ਕੁਝ ਪਤਾ, ਪਰ ਦੂਜੇ ਪਾਸੇ ਕੀ ਹੈ, ਉਹ ਅਜਿਹੇ ਲੋਕਾਂ ਨਾਲ ਲੜ ਰਿਹਾ ਜਿਹੜੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਹਿੰਦੇ ਹੋਏ ਲੜ ਰਹੇ ਨੇ, ਨੰਗੇ ਧੜ ਲੜ ਰਹੇ ਨੇ, ਬਿਨਾਂ ਕਿਸੇ ਮਦਦ ਤੋਂ ਲੜ ਰਹੇ ਨੇ। ਤੇ ਤਾਂ ਹੀ ਸੱਚੇ ਪਾਤਸ਼ਾਹ ਨੇ ਫਰਮਾਇਆ ਸੀ, ਸੁਣੋ ਨੰਦ ਲਾਲ ਯਹ ਸਾਜ, ਪ੍ਰਗਟ ਕਰੂੰਗਾ ਆਪਣਾ ਰਾਜ, ਚਾਰ ਵਰਨ ਇੱਕ ਵਰਨ ਕਰਾਊਂ, ਵਾਹਿਗੁਰੂ ਸਿੰਘ ਕੋ ਨਾਮ ਜਪਾਊਂ, ਚੜ੍ਹੇ ਸਿੰਘ ਤਿਸ ਮੁਕਤ ਕਰਾਊਂ, ਝੂਲਣ ਨੇਜੇ ਹਸਤੀ ਸਾਜੇ, ਦੁਆਰ ਦੁਆਰ ਪਰ ਨੌਬਤ ਬਾਜੇ, 1.25 ਲਾਖ ਜਬ ਧੁਖੇ ਪਲੀਤਾ, ਤਵੇ ਖਾਲਸਾ ਉਦੇ ਅਸਤ ਲੋ ਜੀਤਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਉਹ ਸਾਰਾ ਸਾਡਾ ਮਾਡਲ ਇਹਦੇ ਤੇ ਖੜਾ।